ਹਾਂਜੀ ਦੋਸਤੋ, ਲੋਕ ਗੀਤਾਂ ਦੇ ਸਫ਼ਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਤੇ ਅਸੀਂ ਹਰ ਰੋਜ਼ ਹਾਜ਼ਰ ਹੁੰਨੇ ਆ ਇਸ ਚੈਨਲ ਤੇ ਕੋਈ ਨਾ ਕੋਈ ਲੋਕ ਗੀਤ ਲੈ ਕੇ। ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਆ, ਬਾਰਾਂ ਮਾਹ। ਪਰ ਅਸੀਂ ਅੱਜ ਜਿਹੜਾ ਹੈਗਾ ਅਧੂਰਾ ਅੱਧਾ ਬਾਰਾਂ ਮਾਹ ਸੁਣਾਵਾਂਗੇ, ਅੱਧਾ ਤੁਹਾਨੂੰ ਕੱਲ ਨੂੰ ਸੁਣਾਵਾਂਗੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਡੇ ਦੁਆਰਾ ਗਾਏ ਇਹ ਬਾਰਾਂ ਮਾਹ ਨੂੰ ਜ਼ਰੂਰ ਪਸੰਦ ਕਰੋਗੇ।
ਇਹ ਥੋੜਾ ਜਿਹਾ ਲੰਬਾ ਗਾ, ਬਾਰਾਂ ਮਾਹ ਜਿਹੜਾ ਹੈਗਾ ਲੋਕ ਗੀਤ ਹੈ, ਬਹੁਤ ਲੰਬਾ ਗਾ, ਇਸ ਕਰਕੇ ਇਕੱਠਾ ਨਹੀਂ ਗਾਇਆ ਜਾ ਸਕਦਾ ਹੈਗਾ, ਸਾਹ ਫੁੱਲਦਾ ਤੇ ਥੋੜਾ ਔਖਾ ਲੱਗਦਾ ਗਾ।
ਹਾਂ, ਇੱਕੋ ਹਮ
ਇਸ ਕਰਕੇ ਅਸੀਂ ਦੋ ਮਤਲਬ ਤੁਹਾਨੂੰ ਦੋ ਦਿਨਾਂ
ਦੋ ਸ਼ਿਫਟਾਂ ਦੇ ਵਿੱਚ ਤੁਹਾਨੂੰ ਇਹ ਜਿਹੜਾ ਹੈਗਾ ਲੋਕ ਗੀਤ ਸੁਣਾਵਾਂਗੇ, ਸੁਣਾਵਾਂਗੇ ਜ਼ਰੂਰ। ਤੇ ਅੱਜ ਫਿਰ ਆਪਾਂ ਹੁਣ ਅੱਜ ਵਾਲਾ ਲੋਕ ਗੀਤ ਰਲ ਮਿਲ ਕੇ ਗਾਈਏ।
ਇੱਕ ਮਾਹ ਦੋ ਮਾਹ ਦਿਨ ਚਲਦੇ ਆਏ, ਵੇ ਲਾਲ ਜੰਮੂ ਦਿਆਂ ਪੱਤਣਾਂ ਤੇ ਆ ਡੇਰੇ ਲਾਏ। ਜੰਮੂ ਦਿਆਂ ਪੱਤਣਾਂ ਦਾ ਕੋਈ ਪਤਾ ਟਿਕਾਣਾ, ਵੇ ਲਾਲ ਐਨਾ ਜ਼ਰੂਰ ਸਾਨੂੰ ਦੱਸ ਕੇ ਜਾਣਾ। ਚੇਤ ਕਣਕਾਂ ਖੇਤ ਵੇ ਮੈਂ ਚਰਖਾ ਡਾਹਿਆ, ਵੇ ਲਾਲ ਤੇਰੇ ਵਿਛੋੜੇ ਦਾ ਦੰਦ ਪਹਿਲਾ ਪਾਇਆ। ਲੱਗਦਾ ਨਾ ਜੀਅੜਾ ਵੇ ਖਤ ਅਸਾਂ ਲਿਖਾਇਆ, ਵੇ ਲਾਲ ਚਿੱਠੀ ਬਰੰਗ ਦਾ ਕੋਈ ਮੋੜ ਨਾ ਆਇਆ। ਵੈਸਾਖ ਪੱਕੀ ਦਾਖ ਦਾਖਾਂ ਤੋੜ ਨਾ ਸਕਾਂ, ਵੇ ਲਾਲ ਤੂੰ ਪਰਦੇਸ ਦਾਖਾਂ ਕਿਸ ਵਿਧ ਚੱਖਾਂ। ਤੇਰਾ ਵਿਛੋੜਾ ਭਰ ਭਰ ਡੁੱਲੀਆਂ ਅੱਖਾਂ, ਵੇ ਲਾਲ ਤੂੰ ਪਰਦੇਸ ਜੋਬਨ ਰੁੱਲ ਗਿਆ ਕੱਖਾਂ। ਜੇਠ ਘੋੜਾ ਹੇਠ ਧੁੱਪਾਂ ਪੈਣ ਬਲਾਈਂ, ਵੇ ਲਾਲ ਦਮਾਂ ਦਿਆ ਲੋਭੀਆ ਪਰਦੇਸ ਨਾ ਜਾਈਂ। ਦਮਾਂ ਦਿਆ ਲੋਭੀਆ ਪਰਦੇਸ ਨਾ ਜਾਈਂ, ਵੇ ਲਾਲ ਕਤੂੰਗੀ ਨਿੱਕਾ ਵੇ ਘਰ ਬੈਠਾ ਖਾਈਂ। ਰੰਨਾਂ ਦੇ ਕੱਤੇ ਨੀ ਭੁੱਖ ਲਹਿੰਦੀ ਨਹੀਂ, ਨੀ ਗੋਰੀਏ ਮਰਦਾਂ ਦੇ ਖੱਟੇ ਚੂੜੇ ਛਣਕਣ ਬਾਹੀਂ। ਚੂੜਾ ਸ਼ਣਾਕ ਚੂੜਾ ਬਹੁਤ ਲਿਆਈ, ਵੇ ਲਾਲ ਤੇਰੇ ਬਗੈਰ ਸ਼ੌਂਕਣ ਰਹਿੰਦੀ ਨਹੀਂ। ਹਾੜ ਮਹੀਨੇ ਵੇ ਦੋ ਪਟੇ ਸੀਵਾਂ, ਵੇ ਲਾਲ ਨੀ ਕੜਾ ਤੋਪਾ ਵੇ ਵਿੱਚ ਗੰਦਲ ਸੀਵਾਂ। ਨੀ ਕੜਾ ਤੋਪਾ ਵੇ ਵਿੱਚ ਗੰਦਲ ਸੀਵਾਂ, ਵੇ ਲਾਲ ਤੇਰੇ ਬਗੈਰ ਮੈਂ ਘੜੀਓ ਨਾ ਜੀਵਾਂ। ਤੇਰੇ ਬਗੈਰ ਵੇ ਮੈਂ ਘੜੀਓ ਨਾ ਜੀਵਾਂ, ਵੇ ਲਾਲ ਤੂੰ ਘਰੇ ਹੋਵੇਂ ਮੈਂ ਸੁਹਾਗਣ ਥੀਵਾਂ। ਸੌਣ ਮਹੀਨੇ ਵੇ ਕੋਈ ਕਿਣਮਿਣ ਕਣੀਆਂ, ਵੇ ਲਾਲ ਜੋਬਨ ਦੀਆਂ ਲਹਿਰਾਂ ਸਾਨੂੰ ਮੁਸ਼ਕਿਲ ਬਣੀਆਂ। ਜੋਬਨ ਦੀਆਂ ਲਹਿਰਾਂ ਸਾਨੂੰ ਮੁਸ਼ਕਿਲ ਬਣੀਆਂ, ਵੇ ਲਾਲ ਹੁਕਮ ਚਲਾਉਣ ਵੇ ਸੱਸੂ ਦੀਆਂ ਜਾਈਆਂ। ਭਾਦੋਂ ਮਹੀਨੇ ਵੇ ਬੰਬੀਹਾ ਬੋਲੇ, ਵੇ ਲਾਲ ਲੁਕ ਲੁਕ ਰੋਵਾਂ ਮੈਂ ਸਵਾਤਾਂ ਓਲੇ। ਸੱਸੂ ਦਾ ਰਾਜ ਵੇ ਅਸੀਂ ਸਭ ਦੇ ਗੋਲੇ, ਵੇ ਲਾਲ ਤੂੰ ਪਰਦੇਸ ਗੋਰੀ ਦਾ ਜੀੜਾ ਡੋਲੇ। ਅਸੂ ਮਹੀਨੇ ਵੇ ਮੈਂ ਰੱਖਾਂ ਨਰਾਤੇ, ਵੇ ਲਾਲ ਖਾਲੀ ਚੁਬਾਰਾ ਸਾਨੂੰ ਦੋਜ਼ਖ ਜਾਪੇ। ਆਏ ਸਮਝਾਉਣ ਸਾਡੇ ਭੋਲੇ ਮਾਪੇ, ਵੇ ਲਾਲ ਸੀਓ ਭਗਵਾਨ ਸੋ ਕਰ ਲਿਆਵੇ ਆਪੇ।